ਭਾਈ ਸਾਹਿਬ ਭਾਈ ਪਿੰਦਰਪਾਲ ਸਿੰਘ ਉਹਨਾਂ ਨੇ ਨਾ ਜੀ ਇੱਕ ਵਾਰੀ ਰਾੜਾ ਸਾਹਿਬ ਕਥਾ ਕਰਦੇ ਹੋਏ ਉਹਨਾਂ ਨੇ ਬੜੀ ਪਿਆਰੀ ਗੱਲ ਆਪਣੇ ਜੀਵਨ ਦੀ ਇੱਕ ਘਟਨਾ ਸੁਣਾਈ ਚੋਸ ਘਟਨਾ ਨੇ ਉਹਨਾਂ ਦਾ ਜੀਵਨ ਬਦਲ ਕੇ ਰੱਖ ਦਿੱਤਾ ਜੀ ਭਾਈ ਸਾਹਿਬ ਕਹਿੰਦੇ ਕਿ ਇੱਕ ਵਾਰੀ ਮੈਂ ਕਿਸੇ ਗੁਰਦੁਆਰਾ ਸਾਹਿਬ ਦੇ ਅੱਗੋਂ ਲੰਘ ਰਿਹਾ ਸੀਗਾ ਗੁਰਦੁਆਰਾ ਸਾਹਿਬ ਦੀ ਬਿਲਡਿੰਗ ਤਿਆਰ ਹੋ ਰਹੀ ਸੀਗੀ ਕਹਿੰਦੇ ਬਾਅਦ ਮੈਨੂੰ ਇੱਕ ਫੋਟੋ ਮਿਲੀ ਕਹਿੰਦੇ ਫੋਟੋ ਦੇ ਵਿੱਚ ਕਿਸੇ ਮਨੁੱਖ ਨੇ ਇਸ ਤਰ੍ਹਾਂ ਹੱਥ ਕੀਤਾ ਹੋਇਆ ਕਹਿੰਦਾ ਪਿੱਛੇ ਜਿਹੜਾ ਪਰਦਾ ਸੀਗਾ ਉਹ ਲਾਲ ਰੰਗ ਦਾ ਸੀਗਾ ਕਹਿੰਦਾ ਮੈਂ ਫੋਟੋ ਨੂੰ ਦੇਖਿਆ ਮੈਂ ਫੋਟੋ ਨੂੰ ਦੇਖ ਕੇ ਕਿਹਾ ਕਿ ਦੇਖੋ ਕਿੱਦਾਂ ਦੇ ਲੋਕ ਨੇ ਆਪ ਰੱਬ ਬਣੀ ਫਿਰਦੇ ਨੇ ਸ਼ਬਦ ਕੀ ਸੀਗਾ ਜੀ ਕੀ ਲੋਕ ਮਨੋਖ ਬੰਦੇ ਰੱਬ ਬਣੇ ਫਿਰਦੇ ਆ ਕਹਿੰਦੇ ਮੈਂ ਉਹ ਫੋਟੋ ਚੁੱਕੀ ਨਹੀਂ ਧਰਤੀ ਤੇ ਡਿੱਗੀ ਹੋਈ ਹੈ ਉਹ ਫੋਟੋ ਮੈਂ ਚੁੱਕੀ ਨਹੀਂ ਹੈ ਮੈਂ ਕੋਲੋਂ ਲੰਘਿਆ ਤਰ ਦੋ ਕਦਮ ਮੈਂ ਅੱਗੇ ਗਿਆ ਕਹਿੰਦੇ ਮੇਰੇ ਮਨ ਵਿੱਚ ਆਇਆ ਚਲੋ ਠੀਕ ਹੈ ਜੇ ਅਸੀਂ ਇਤਾਂ ਦੇ ਬੰਦਿਆਂ ਨੂੰ ਨਹੀਂ ਮੰਨਣਾ ਜਿਹੜੇ ਰੱਬ ਬਣੇ ਹੋਏ ਆ ਦੇ ਨੂੰ ਨਹੀਂ ਮੰਨਣਾ ਸਾਡੇ ਗੁਰੂ ਨੇ ਸਾਨੂੰ ਬਚਨ ਕੀਤਾ ਆ ਪਰ ਇਸ ਫੋਟੋ ਦੇ ਵਿੱਚ ਜੋ ਮਨੁੱਖ ਦੀ ਫੋਟੋ ਹੈ ਉਹਨੇ ਸਿਰ ਤੇ ਦਸਤਾਰ ਬੰਨੀ ਹੋਈ ਹੈ ਉਹਨੇ ਚੋਲਾ ਪਾਇਆ ਹੋਇਆ ਕੱਲੋਂ ਇਸ ਫੋਟੋ ਦੇ ਉੱਤੇ ਕੋਈ ਪੈਰ ਧਰੇਗਾ ਦਸਤਾਰ ਤੇ ਪੈਰ ਧਰਿਆ ਜਾਏਗਾ ਚੋਲੇ ਤੇ ਪੈਰ ਧਰਿਆ ਜਾਏਗਾ ਦਸਤਾਰ ਦੀ ਵੀ ਅਦਬੀ ਹੈ ਚੋਲੇ ਦੀ ਵੀ ਅਦਬੀ ਹੈ ਕਹਿੰਦੇ ਇਹ ਸੋਚ ਕੇ ਉਸ ਫੋਟੋ ਨੂੰ ਮੈਂ ਚੁੱਕਿਆ ਮੈਂ ਆਪਣੇ ਜੇਬ ਵਿੱਚ ਪਾਇਆ ਤੇ ਮੈਂ ਆਪਣੇ ਘਰ ਆ ਗਿਆ ਕਹਿੰਦੇ ਮੈਂ ਆਪਣੀ ਘਰ ਵਾਲੇ ਨੂੰ ਥੋੜੀ ਜਿਹੀ ਟਿੱਚਰ ਕੀਤੀ ਅੱਜ ਕਿ ਬਾਬੇ ਆਏ ਨੇ ਅੱਜ ਸਾਡੇ ਘਰੇ ਅੱਜ ਸਾਡੇ ਘਰੇ ਬਾਬੇ ਆਏ ਨੇ ਕਹਿੰਦੇ ਮੇਰੀ ਘਰ ਵਾਲੀ ਨੇ ਕਿਹਾ ਜੀ ਕਿੱਥੇ ਆਏ ਨੇ ਕਹਿੰਦਾ ਮੈਂ ਫੋਟੋ ਕੱਢ ਕੇ ਦਿਖਾਈ ਕਿ ਆ ਦੇਖ ਅੱਜ ਸਾਡੇ ਘਰ ਬਾਬੇ ਆਏ ਨੇ ਦੇਖੋ ਕਿਸ ਤਰ੍ਹਾਂ ਹੱਥ ਕੀਤਾ ਹੈ ਦੁਨੀਆ ਨੂੰ ਇਹ ਲੋਕ ਮੂਰਖ ਬਣਾ ਰਹੇ ਨੇ ਆਪ ਰੱਬ ਬਣ ਕੇ ਬੈਠ ਗਏ ਨੇ ਆਪਣੇ ਆਪ ਨੂੰ ਵੱਡੇ ਕਹਾਉਣ ਲੱਗ ਪਏ ਆ ਪਿੰਦਰਪਾਲ ਸਭ ਕਹਿੰਦੇ ਮੈਂ ਇਹ ਗੱਲ ਆਪੇ ਘਰ ਵਾਲੀ ਨਾਲ ਕਰਦਾ ਸੀ ਤੇ ਕਹਿੰਦਾ ਮੇਰੀ ਘਰ ਵਾਲੀ ਨੇ ਕਿਹਾ ਜੀ ਜੇ ਤੁਸੀਂ ਕਿਸੇ ਸਾਧੂ ਸੰਤ ਦਾ ਅਦਬ ਨਹੀਂ ਕਰ ਸਕਦੇ ਪਰ ਕਿਸੇ ਸਾਧੂ ਸੰਤ ਨੂੰ ਮਾੜਾ ਬੋਲਣ ਦਾ ਵੀ ਸਾਨੂੰ ਕੋਈ ਹੱਕ ਨਹੀਂ ਹੈ ਨੋਟ ਕਰਿਓ ਜੀ ਗੱਲ ਦੇਖਿ ਸੇ ਸਾਧੂ ਸੰਤ ਨੂੰ ਤੁਸੀਂ ਇੱਜ਼ਤ ਨਹੀਂ ਦੇ ਸਕਦੇ ਫੇਉ ਉਹਨੂੰ ਬੇਇੱਜ਼ਤ ਕਰਨ ਦਾ ਵੀ ਸਾਡਾ ਕੋਈ ਹੱਕ ਨਹੀਂ ਹੈ ਨਹੀਂ ਮੰਨਣਾ ਉਹ ਤੁਹਾਡੀ ਮਰਜ਼ੀ ਹੈ ਪਰ ਕਿਸੇ ਨੂੰ ਮਾੜਾ ਕਹਿਣਾ ਇਹ ਸਾਨੂੰ ਸ਼ੋਭਾ ਨਹੀਂ ਦਿੰਦਾ ਕਹਿੰਦੇ ਉਹ ਫੋਟੋ ਮੈਂ ਘਰੇ ਰੱਖੀ ਆਪਣੀ ਘਰ ਵਾਲੀ ਨੂੰ ਪਕੜਾਤੀ ਮੇਰਾਦ ਨੂੰ ਸੌਂ ਗਿਆ ਕਹਿੰਦੇ ਜਦੋਂ ਮੈਂ ਰਾਤ ਨੂੰ ਸੁੱਤਾ ਤੇ ਮੈਨੂੰ ਇੱਕ ਸੁਪਨਾ ਆਇਆ ਤਾਨੂੰ ਸੁਪਨੇ ਦੇ ਵਿੱਚ ਜਿਸ ਮਹਾਪੁਰਸ਼ਾਂ ਨੇ ਮੈਨੂੰ ਆ ਕੇ ਦਰਸ਼ਨ ਦਿੱਤੇ ਨਾ ਕਹਿੰਦੇ ਉਸੇ ਤਰ੍ਹਾਂ ਦਾ ਚੋਲਾ ਪਾਇਆ ਹੋਇਆ ਜਿਹੜਾ ਚੋਲਾ ਉਹ ਫੋਟੋ ਵਿੱਚ ਸੀਗਾ ਉਸੇ ਤਰ੍ਹਾਂ ਦਾ ਪਿੱਛੇ ਵਾਲਾ ਜਿਹੜਾ ਪਰਦਿਆਂ ਦਾ ਕਲਰ ਸੀਗਾ ਉਸੇ ਦਾ ਪਿੱਛੇ ਦਾ ਕਲਰ ਕਹਿੰਦੇ ਉਹ ਮਹਾਪੁਰਸ਼ ਸਨ ਸੰਤ ਬਾਬਾ ਈਸ਼ਰ ਸਿੰਘ ਜੀ ਕਹਿੰਦੇ ਉਹਨਾਂ ਨੇ ਮੈਨੂੰ ਆ ਕੇ ਦਰਸ਼ਨ ਦਿੱਤੇ ਤੇ ਉਹਨਾਂ ਨੇ ਮੈਨੂੰ ਬਚਨ ਕੀਤਾ ਕੀ ਹਰ ਰੋਜ਼ ਅੰਮ੍ਰਿਤ ਵੇਲੇ ਉੱਠ ਕੇ 1 ਘੰਟਾ ਮੂਲ ਮੰਤਰ ਦਾ ਜਾਪ ਕਰਨਾ ਹੈ ਕੀ ਸੇਵਾ ਲਈ ਜੀ ਅੰਮ੍ਰਿਤ ਵੇਲੇ ਉੱਠ ਕੇ 1 ਘੰਟਾ ਮੂਲ ਮੰਤਰ ਦਾ ਜਾਪ ਕਰਨਾ ਹੈ ਤੇਰੇ ਤੋਂ ਰੱਬ ਨੇ ਬਹੁਤ ਸੇਵਾ ਲੈਣੀ ਹੈ ਕੌਮ ਵਾਸਤੇ ਤੁਸੀਂ ਬਹੁਤ ਵੱਡੇ ਵੱਡੇ ਕੰਮ ਕਰਦੇ ਆ ਤੁਹਾਡੀ ਰਸਨਾ ਤੋਂ ਲੋਕਾਂ ਨੇ ਗੁਰੂ ਨਾਨਕ ਦੇ ਬਚਨ ਸੁਣ ਸੁਣ ਕੇ ਗੁਰੂ ਦੇ ਮਾਰਗ ਤੇ ਤੁਰਨਾ ਆ ਇਸ ਕਰਕੇ ਤੁਸੀਂ ਆ ਕੰਮ ਕਰਨਾ ਸ਼ੁਰੂ ਕਰੋ ਗੁਰੂ ਨਾਨਕ ਤੁਹਾਡੇ ਉੱਤੇ ਬਖਸ਼ਿਸ਼ ਕਰਨਗੇ ਤੁਹਾਡੀ ਰਸਨਾ ਤੇ ਆਪ ਸਵਾਰ ਹੋ ਕੇ ਭੁੱਲੇ ਹੋਏ ਲੋਕਾਂ ਨੂੰ ਸਿੱਧੇ ਰਾਹ ਪਾਉਣਗੇ ਕਹਿੰਦੇ ਉਹ ਦਿਨ ਗਿਆ ਤੇ ਅੱਜ ਦਾ ਦਿਨ ਹੈ ਕਹਿੰਦੇ ਮੈਂ ਕਦੇ ਅੰਮ੍ਰਿਤ ਵੇਲੇ ਉੱਠ ਕੇ ਇੱਕ ਘੰਟਾ ਕਹਿੰਦੇ ਹਰ ਰੋਜ਼ ਮੂਲ ਮੰਤਰ ਦਾ ਜਾਪ ਕਰਦਾ ਕਦੇ ਮੈਂ ਨਾਗਾ ਨਹੀਂ ਪਾਇਆ ਜੀਵਨ ਨੇ ਪਲਟਾ ਖਾ ਦਿੱਤਾ ਮਨ ਵਿੱਚ ਇਹ ਸੀ ਕਿ ਇਹ ਲੋਕ ਪਖੰਡੀ ਨੇ ਪ੍ਰਸਾਦੂਆ ਦਾ ਸੰਤਾ ਦਾ ਗੁਰੂ ਨੂੰ ਮੰਨਣ ਵਾਲਿਆਂ ਦਾ ਸਤਕਾਰ ਜੀਵਨ ਵਿੱਚ ਬਹੁਤ ਵੱਧ ਗਿਆ ਕਿਉਂਕਿ ਇਹਨਾਂ ਨੇ ਵੀ ਸਾਨੂੰ ਕੁਰਬਾਨੀ ਦੀ ਲੜ ਲਾਇਆ ਹਰ ਇੱਕ ਮਨੁੱਖ ਜੋ ਗੁਰੂ ਨਾਨਕ ਬਾਬੇ ਦੀ ਬਾਣੀ ਦਾ ਪ੍ਰਚਾਰ ਕਰ ਰਿਹਾ ਆ ਜੋੜਤਾ ਗੁਰਬਾਣੀ ਨਾਲੇ ਰਿਹਾ ਆ ਕਹਿੰਦੇ ਉਸ ਤੋਂ ਬਾਅਦ ਮੈਂ ਆਪਣੇ ਜੀਵਨ ਨੂੰ ਬਦਲਿਆ ਆ ਮੈਂ ਅੱਜ ਤੋਂ ਬਾਅਦ ਕਦੇ ਵੀ ਕਿਸੇ ਸੰਤ ਦੀ ਕਿਸੇ ਸਾਧੂ ਦੀ ਨਹੀਂ ਲਿਆ ਨਹੀਂ ਕਰਾਂਗਾ ਅੱਜ ਤੱਕ ਪਿੰਦਰਪਾਲ ਸਾਹਿਬ ਜਦੋਂ ਕਥਾ ਕਰਦੇ ਆ ਕਦੇ ਵੀ ਕਿਸੇ ਸਾਧੂ ਦੀ ਸੰਤ ਦੀ ਕਿਸੇ ਬ੍ਰਹਮ ਗਿਆਨੀ ਦੀ ਕਿਸੇ ਮਹਾਪੁਰਸ਼ ਦੀ ਨਿੰਦਿਆ ਨਹੀਂ ਕਰਦੇ ਸਨੋਂ ਵੀ ਇਹ ਗੱਲ ਸਮਝ ਲੈਣੀ ਚਾਹੀਦੀ ਹੈ ਕਿ ਜੇ ਅਸੀਂ ਕਿਸੇ ਨੂੰ ਚੰਗਾ ਨਹੀਂ ਕਹਿ ਸਕਦੇ ਤੇ ਮਾੜਾ ਕਹਿਣ ਦਾ ਵੀ ਸਾਨੂੰ ਕੋਈ ਹੱਕ ਨਹੀਂ ਹੈ ਜੇ ਤੁਸੀਂ ਨਹੀਂ ਮੰਨਣਾ ਨਾ ਮੰਨੋ ਪਰ ਕਿਸੇ ਦੀ ਨਿੰਦਿਆ ਕਰਨੇ ਕਿਸੇ ਨੂੰ ਮਾੜਾ ਬੋਲਣਾ ਕਿਸੇ ਦੀ ਸ਼ਾਨ ਦੇ ਖਿਲਾਫ ਕੋਈ ਸ਼ਬਦ ਬੋਲਣੇ ਇਹ ਵੀ ਸਾਨੂੰ ਸ਼ੋਭਾ ਨਹੀਂ ਦਿੰਦੇ ਇੱਕ ਸੁਪਨੇ ਨੇ ਪਿੰਦਰਪਾਲ ਸਾਹਿਬ ਦੀ ਜ਼ਿੰਦਗੀ ਬਦਲ ਕੇ ਰੱਖ ਦਿੱਤੀ